Waheguru ji ਕਾ Khalsa, Waheguru ji ਕੀ ਫਤਿਹ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੀਵਨ ਵਿੱਚ ਇੱਕ ਸਾਖੀ ਬੜੀ ਪ੍ਰਚਲਿਤ ਹੈ, ਜੋ ਆਪਾਂ ਬਹੁਤ ਕਰਕੇ ਸੁਣੀ ਹੈ ਤੇ ਬਹੁਤ ਕਰਕੇ ਇਸ ਸਾਖੀ ਦੀਆਂ ਉਦਾਹਰਨਾਂ ਵੀ ਦਿੱਤੀਆਂ ਜਾਂਦੀਆਂ। ਪ੍ਰਿੰਸੀਪਲ ਸਤਬੀਰ ਸਿੰਘ ਦੇ ਅਨੁਸਾਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਆਸਾਮ ਦੇ ਇਲਾਕੇ ਵਿੱਚ ਜਾਂਦੇ ਆ ਤਾਂ ਉਸ ਵੇਲੇ ਦੇ ਨਾਲ ਇੱਕ ਪਿੰਡ ਦੇ ਵਿੱਚੋਂ ਦੀ ਗੁਰੂ ਨਾਨਕ ਸਾਹਿਬ ਮਹਾਰਾਜ ਲੰਘਦੇ ਆ, ਤਾਂ ਉਹ ਸਾਰੇ ਜਿਹੜੇ ਪਿੰਡ ਦੇ ਲੋਕ ਸਨ ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕੋਈ ਆਓ ਭਗਤ ਨਹੀਂ ਕੀਤੀ, ਕੋਈ ਵੀ ਉਹਨਾਂ ਨੇ ਅੱਗੋਂ ਵਿਚਾਰ ਜਿਹੜੇ ਸਨ, ਬਚਨ ਬਲਾਸ ਜਿਹੜੇ ਸੀ ਉਹ ਸਰਵਣ ਨਹੀਂ ਕੀਤੇ, ਨਾ ਕਿਸੇ ਨੇ ਪ੍ਰਸ਼ਾਦਾ ਪਾਣੀ ਪੁੱਛਿਆ। ਤਾਂ ਇਸੇ ਤਰ੍ਹਾਂ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਹੜੇ ਆ ਉਸ ਨਗਰ ਦੇ ਵਿੱਚੋਂ ਅੱਗੇ ਚਲੇ ਜਾਂਦੇ ਆ। ਜਦੋਂ ਅਗਲੇ ਨਗਰ ਵਿੱਚ ਜਾਂਦੇ ਆ ਤਾਂ ਉਹ ਨਗਰ ਵਾਲਿਆਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਬਲਾਸ ਵੀ ਸੁਣੇ, ਗੁਰੂ ਨਾਨਕ ਸਾਹਿਬ ਮਹਾਰਾਜ ਤੇ ਭਾਈ ਮਰਦਾਨਾ ਜੀ ਨੂੰ ਪ੍ਰਸ਼ਾਦਾ ਪਾਣੀ ਵੀ ਪੁੱਛਿਆ, ਨਾਲੇ ਛਕਾਇਆ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਸੁਭਾਵਕ ਹੀ ਉਹਨਾਂ ਨੂੰ ਕਹਿੰਦੇ ਆ ਕਿ ਉੱਜੜ ਜਾਓ। ਤਾਂ ਜਿਨ੍ਹਾਂ ਨੇ ਪ੍ਰਸ਼ਾਦਾ ਨਹੀਂ ਸੀ ਪੁੱਛਿਆ, ਜਿਨ੍ਹਾਂ ਨੇ ਉਸ ਵੇਲੇ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਤੇ ਭਾਈ ਮਰਦਾਨਾ ਜੀ ਨੂੰ ਜੀ ਆਇਆਂ ਵੀ ਨਹੀਂ ਆਖਿਆ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਬਲਾਸ ਵੀ ਨਹੀਂ ਸੁਣੇ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨਾਂ ਲਈ ਸ਼ਬਦ ਵਰਤਿਆ ਸੀ ਕਿ ਵੱਸਦੇ ਰਹੋ। ਹੁਣ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕੋਈ ਸੇਵਾ ਨਹੀਂ ਕੀਤੀ ਉਹਨਾਂ ਨੂੰ ਸਤਿਗੁਰੂ ਕਹਿੰਦੇ ਆ ਵੱਸਦੇ ਰਹੋ, ਤੇ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਨੂੰ ਕਿਹਾ ਉੱਜੜ ਜਾਓ। ਇਹ ਗੱਲ ਬੜੀ ਹੈਰਾਨੀ ਵਾਲੀ ਸੀ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੁੱਛਿਆ, ਬਾਬਾ ਜਿਨ੍ਹਾਂ ਨੇ ਸਾਡੀ ਸੇਵਾ ਕੀਤੀ ਤੁਸੀਂ ਉਹਨਾਂ ਨੂੰ ਕਿਹਾ ਉੱਜੜ ਜਾਓ, ਤੇ ਜਿਨ੍ਹਾਂ ਨੇ ਸਾਡੀ ਸੇਵਾ ਨਹੀਂ ਕੀਤੀ ਉਹਨਾਂ ਨੂੰ ਤੁਸੀਂ ਕਿਹਾ ਵੱਸਦੇ ਰਹੋ, ਇਹ ਗੱਲ ਮੇਰੀ ਸਮਝ ਵਿੱਚ ਨਹੀਂ ਆਈ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਵਾਬ ਦਿੱਤਾ ਕਿ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੇ ਸਾਡਾ ਕੋਈ ਜੀ ਆਇਆਂ ਨਹੀਂ ਆਖਿਆ, ਸਾਡਾ ਕੋਈ ਸਵਾਗਤ ਨਹੀਂ ਕੀਤਾ, ਜਿਨ੍ਹਾਂ ਨੇ ਸਾਨੂੰ ਪ੍ਰਸ਼ਾਦਾ ਪਾਣੀ ਨਹੀਂ ਪੁੱਛਿਆ, ਜਿਨ੍ਹਾਂ ਨੇ ਸਾਡੇ ਬਚਨ ਬਲਾਸ ਨਹੀਂ ਸੁਣੇ, ਜੇ ਜਿੱਥੇ ਵੀ ਜਾਣਗੇ ਉੱਥੇ ਜਾ ਕੇ ਆਪਣੇ ਵਰਗੇ ਲੋਕ ਹੀ ਪੈਦਾ ਕਰਨਗੇ, ਉਹ ਆਪਣੇ ਵਰਗਾ ਹੀ ਮਾਹੌਲ ਸਿਰਜਣਗੇ, ਉੱਥੇ ਜਾ ਕੇ ਉਹ ਇੱਦਾਂ ਦੀਆਂ ਮਾੜੀਆਂ ਹਰਕਤਾਂ ਜਿਹੜੀਆਂ ਉਹ ਕਰਨਗੇ। ਤਾਂ ਜਿਨ੍ਹਾਂ ਨੂੰ ਕਿਹਾ ਉੱਜੜ ਜਾਓ, ਇਹ ਜਦੋਂ ਇੱਥੋਂ ਹੋਰ ਥਾਵਾਂ ਦੇ ਉੱਪਰ ਜਾਣਗੇ ਉੱਥੇ ਵੀ ਚੰਗੇ ਗੁਣਾਂ ਦੀ ਮਹਿਕ ਖਿਲਾਰਨਗੇ, ਉੱਥੇ ਵੀ ਚੰਗੇ ਗੁਣ ਪੈਦਾ ਕਰਨਗੇ, ਉੱਥੇ ਵੀ ਚੰਗੇ ਲੋਕਾਂ ਦੇ ਲਈ ਹੀ ਸੋਚਣਗੇ ਤੇ ਚੰਗੇ ਬਣਨਗੇ ਤੇ ਦੂਜਿਆਂ ਨੂੰ ਵੀ ਚੰਗੇ ਬਣਾਉਣਗੇ। ਜਿਸ ਤਰ੍ਹਾਂ ਦੇ ਨਾਲ ਵਾਂਸ ਦਾ ਦਰਖਤ ਜਿਹੜਾ ਏ ਉਹਦੇ ਵਿੱਚੋਂ ਕਦੇ ਸੁਗੰਧੀ ਨਹੀਂ ਆ ਸਕਦੀ ਤੇ ਵਾਂਸ ਜਿਹੜਾ ਉਹ ਅੰਦਰੋਂ ਖੋਖਲਾ ਹੀ ਰਹਿੰਦਾ ਹੈ। ਤਾਂ ਜਿਹੜੇ ਵਾਂਸ ਵਰਗੇ ਲੋਕ ਹੁੰਦੇ ਆ ਉਹ ਅੰਦਰੋਂ ਖੋਖਲੇ ਹੀ ਹੁੰਦੇ ਆ ਤੇ ਅਸਲ ਵਿੱਚ ਉਹਨਾਂ ਦੇ ਵਿੱਚ ਗੰਢ ਬੱਝੀ ਹੁੰਦੀ ਹੈ, ਉਹ ਗੰਢ ਜਿਹੜੀ ਹੈ ਉਹ ਕਦੇ ਵੀ ਖੁੱਲ੍ਹਦੀ ਨਹੀਂ ਹੈ, ਨਾ ਉਹ ਗੰਢ ਕਦੇ ਟੁੱਟਦੀ ਹੈ। ਤਾਂ ਹੀ ਸਤਿਗੁਰੂ ਨੇ ਉਦਾਹਰਨ ਦੇ ਕੇ ਵੀ ਪਾਵਨ ਗੁਰਬਾਣੀ ਵਿੱਚ ਕਿਹਾ ਵੀ ਜਿਹੜੇ ਲੋਕ ਵਾਂਸ ਵਰਗੇ ਹੋ ਜਾਂਦੇ ਆ ਨਾ, ਉਹਨਾਂ ਦੇ ਉੱਪਰ ਗੁਰੂ ਦੇ ਉਪਦੇਸ਼ ਦਾ ਵੀ ਕੋਈ ਅਸਰ ਜਿਹੜਾ ਉਹ ਨਹੀਂ ਹੁੰਦਾ। ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ।
ਉਹਨਾਂ ਨੇ ਕਿਹਾ ਵੀ ਜਿਹੜੇ ਸਿੱਖਾਂ ਦੇ ਵਿੱਚ, ਜਿਹੜੇ ਸਿੱਖਿਆ ਲੈਣ ਵਾਲੇ ਲੋਕਾਂ ਦੇ ਵਿੱਚ ਊਣਤਾਈ ਹੋਏ, ਅੰਧੇ ਏਕ ਨਾ ਲੱਗਈ ਜਿਉ ਬਾਂਸ ਬੁਝਾਈਏ ਫੂਕ। ਉਹਦੀ ਉਦਾਹਰਨ ਉਹਨਾਂ ਨੇ ਬਾਂਸ ਦੇ ਨਾਲ ਦਿੱਤੀ ਹੈ। ਤੇ ਦੂਸਰੇ ਪਾਸੇ ਉਹ ਹੁੰਦੇ ਆ ਜਿਹੜੇ ਸੁਗੰਧੀ ਵਾਲੇ ਹੁੰਦੇ ਆ। ਜਿਹੜਾ ਚੰਦਨ ਹੈ ਉਹਦੇ ਕੋਲ ਜਿਹੜਾ ਆ ਜਾਂਦਾ ਏ, ਉਹਦੇ ਵਿੱਚੋਂ ਵੀ ਸੁਗੰਧੀ ਆਉਣ ਲੱਗ ਪੈਂਦੀ, ਉਹਦੇ ਵਿੱਚੋਂ ਵੀ ਮਹਿਕ ਆਉਣ ਲੱਗ ਪੈਂਦੀ ਹੈ। ਇਸ ਕਰਕੇ ਚੰਦਨ ਦਾ ਦਰਖਤ ਆਪਣੇ ਨੇੜੇ ਉੱਗੇ ਹੋਏ ਦਰਖਤਾਂ ਦੇ ਵਿੱਚ ਵੀ ਸੁਗੰਧੀ ਪੈਦਾ ਕਰ ਦਿੰਦਾ ਹੈ। ਤੇ ਜਿਹੜਾ ਵਾਂਸ ਹੈ ਨਾ, ਉਹ ਚੰਦਨ ਦੇ ਕੋਲ ਜਾ ਕੇ ਵੀ ਸੁਗੰਧੀ ਉਹਦੀ ਗ੍ਰਹਿਣ ਨਹੀਂ ਕਰਦਾ, ਉਹ ਆਪਣੀ ਗੰਢ ਜਿਹੜੀ ਆ ਹਉਮੈ ਦੀ ਉਹ ਨਹੀਂ ਛੱਡਦਾ। ਜਿਹੜੇ ਚੰਗੇ ਪੁਰਸ਼ ਹੁੰਦੇ ਆ ਉਹ ਚੰਗਾ ਮਾਹੌਲ ਸਿਰਜਦੇ ਆ, ਉਹ ਸਾਰਿਆਂ ਵਾਸਤੇ ਚੰਗੇ ਹੁੰਦੇ ਆ, ਤੇ ਜਿਹੜੇ ਮਾੜੇ ਹੁੰਦੇ ਆ ਉਹ ਆਪਣੇ ਵਾਸਤੇ ਵੀ ਮਾੜੇ ਤੇ ਦੂਸਰਿਆਂ ਵਾਸਤੇ ਵੀ ਮਾੜੇ ਹੁੰਦੇ ਆ। ਜਿਸ ਵੇਲੇ ਦੇ ਨਾਲ ਸ਼੍ਰੀ ਕ੍ਰਿਸ਼ਨ ਜੀ ਨੇ ਯੁਧਿਸ਼ਠਰ ਨੂੰ ਕਿਹਾ ਸੀ ਕਿ ਜਾਓ ਸ਼ਹਿਰ ਦੇ ਵਿੱਚੋਂ ਕੋਈ ਮਾੜਾ ਮਨੁੱਖ ਲੱਭ ਕੇ ਲਿਆਓ, ਤਾਂ ਯੁਧਿਸ਼ਠਰ ਜਿਹੜਾ ਹੈ ਸਾਰਾ ਦਿਨ ਸ਼ਹਿਰ ਦੇ ਵਿੱਚ ਘੁੰਮਦਾ ਰਿਹਾ, ਕਈ ਸਾਰੇ ਲੋਕਾਂ ਨੂੰ ਉਹਨੇ ਵੇਖਿਆ ਤੇ ਵਾਪਸ ਆਣ ਕੇ ਸ਼੍ਰੀ ਕ੍ਰਿਸ਼ਨ ਜੀ ਨੂੰ ਕਹਿਣ ਲੱਗਿਆ ਵੀ ਮੈਨੂੰ ਕੋਈ ਵੀ ਮਾੜਾ ਮਨੁੱਖ ਨਹੀਂ ਮਿਲਿਆ। ਤਾਂ ਅਗਲੇ ਦਿਨ ਫਿਰ ਸ਼੍ਰੀ ਕ੍ਰਿਸ਼ਨ ਜੀ ਨੇ ਜਿਹੜਾ ਸੀ ਉਹ ਦੁਰਯੋਧਨ ਨੂੰ ਭੇਜਿਆ ਵੀ ਜਾਓ ਕੋਈ ਚੰਗਾ ਮਨੁੱਖ ਲੱਭ ਕੇ ਲਿਆਓ। ਸਾਰਾ ਦਿਨ ਸ਼ਹਿਰ ਦੇ ਵਿੱਚ ਦੁਰਯੋਧਨ ਘੁੰਮਦਾ ਰਿਹਾ, ਪਰ ਉਹਨੂੰ ਕੋਈ ਚੰਗਾ ਮਨੁੱਖ ਨਹੀਂ ਲੱਭਿਆ। ਤਾਂ ਹੈਰਾਨੀ ਦੀ ਗੱਲ ਸੀ ਵੀ ਯੁਧਿਸ਼ਠਰ ਨੂੰ ਕੋਈ ਮਾੜਾ ਨਹੀਂ ਲੱਭਿਆ ਤੇ ਜਿਹੜਾ ਦੁਰਯੋਧਨ ਉਹਨੂੰ ਕੋਈ ਚੰਗਾ ਨਹੀਂ ਲੱਭਿਆ। ਅਸਲ ਵਿੱਚ ਸ਼੍ਰੀ ਕ੍ਰਿਸ਼ਨ ਜੀ ਨੇ ਗੱਲ ਸਮਝਾਈ ਵੀ ਜਿਹੜਾ ਆਪ ਚੰਗਾ ਹੈ ਨਾ, ਉਹਦੇ ਵਾਸਤੇ ਸਾਰੇ ਚੰਗੇ ਹੈ, ਤੇ ਜਿਹੜਾ ਆਪ ਮਾੜਾ ਹੈ ਦੁਰਯੋਧਨ, ਉਹਦੇ ਵਾਸਤੇ ਸਾਰੇ ਹੀ ਮਾੜੇ ਹੈ, ਉਹਨੂੰ ਸਾਰੇ ਮਾੜੇ ਨਜ਼ਰ ਆਉਂਦੇ ਹੈ। ਇਹ ਬੰਦੇ ਦੀ ਦ੍ਰਿਸ਼ਟੀ ਹੈ। ਜੇ ਭਾਈ ਕਨ੍ਹਈਆ ਬਣ ਜਾਵੇ ਤੇ ਉਹਨੂੰ ਦੁਸ਼ਮਣ ਦੇ ਵਿੱਚੋਂ ਜਿਹੜਾ ਹੈ ਨਾ ਉਹ ਵੀ ਰੱਬ ਨਜ਼ਰ ਆਉਂਦਾ ਹੈ, ਉਹਨੂੰ ਦੁਸ਼ਮਣ ਦੇ ਵਿੱਚੋਂ ਵੀ ਗੁਰੂ ਗੋਬਿੰਦ ਸਿੰਘ ਨਜ਼ਰ ਆਉਂਦਾ ਹੈ। ਤੇ ਜੇ ਦ੍ਰਿਸ਼ਟੀ ਮਾੜੀ ਹੈ ਤੇ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਨਜ਼ਰ ਨਹੀਂ ਆਇਆ, ਉਹਨਾਂ ਨੂੰ ਗੁਰੂ ਦੇ ਵਿੱਚੋਂ ਗੁਰੂ ਨਜ਼ਰ ਨਹੀਂ ਆਇਆ, ਉਹਨਾਂ ਨੂੰ ਰੱਬ ਦੇ ਵਿੱਚੋਂ ਰੱਬ ਨਜ਼ਰ ਨਹੀਂ ਆਇਆ। ਇਸੇ ਕਰਕੇ ਸਤਿਗੁਰੂ ਕਹਿੰਦੇ ਨੇ ਦ੍ਰਿਸ਼ਟੀ ਜਿਹੜੀ ਹੈ ਨਾ ਉਹ ਜਿਹੜੀ ਉਹਨੂੰ ਬਦਲਣ ਦਾ ਯਤਨ ਕਰ। ਗੁਰੂ ਕਰਦਾ ਵੀ ਇਹੋ ਹੀ ਹੈ। ਗੁਰੂ ਕਿਸੇ ਦੀਆਂ ਅੱਖਾਂ ਨਹੀਂ ਬਦਲਦਾ। ਡਾਕਟਰ ਜਿਹੜਾ ਉਹ ਕਿਸੇ ਦੀ ਅੱਖ ਬਦਲ ਸਕਦਾ ਹੈ, ਪਰ ਉਹ ਵੇਖਣ ਦੀ ਦ੍ਰਿਸ਼ਟੀ ਨਹੀਂ ਬਦਲ ਸਕਦਾ। ਗੁਰੂ ਜਿਹੜਾ ਕਿਸੇ ਦੀ ਅੱਖ ਨਹੀਂ ਬਦਲਦਾ, ਪਰ ਗੁਰੂ ਵੇਖਣ ਦੀ ਦ੍ਰਿਸ਼ਟੀ ਬਦਲ ਦਿੰਦਾ ਹੈ। ਜਿਹੜਾ ਪਹਿਲਾਂ ਠੱਗ ਹੁੰਦਾ ਹੈ ਉਹਨੂੰ ਸਾਧ ਬਣਾ ਦਿੰਦਾ, ਜਿਹੜਾ ਪਹਿਲਾਂ ਚੋਰ ਹੁੰਦਾ ਹੈ ਉਹਨੂੰ ਸੰਤ ਬਣਾ ਦਿੰਦਾ ਹੈ। ਜਿਹੜੇ ਪਹਿਲਾਂ ਇਹ ਸੰਸਾਰ ਦੇ ਵਿੱਚ ਚੋਰੀਆਂ ਕਰਦੇ ਉਹਨਾਂ ਨੂੰ ਸਾਰਿਆਂ ਵਿੱਚੋਂ ਰੱਬ ਦਿਸਣ ਲਾ ਦਿੰਦਾ। ਇਹ ਗੁਰੂ ਇੱਦਾਂ ਕਰ ਸਕਦਾ ਕਿਉਂਕਿ ਉਹ ਬੰਦੇ ਦੀ ਦ੍ਰਿਸ਼ਟੀ ਜਿਹੜੀ ਉਹ ਚੇਂਜ ਕਰ ਦਿੰਦਾ, ਬਦਲ ਦਿੰਦਾ। ਇੱਕ ਸਾਧੂ ਪੁਰਸ਼ ਜਿਹੜਾ ਉਹ ਬੈਠਾ ਹੁੰਦਾ, ਸਾਰੀ ਸਭਾ ਉਹਦੇ ਆਲੇ ਦੁਆਲੇ ਜੁੜੀ ਹੁੰਦੀ ਹੈ। ਤਾਂ ਉਸ ਵੇਲੇ ਦੇ ਨਾਲ ਉਹਦੇ ਕੋਲ ਇੱਕ ਮਨੁੱਖ ਆ ਜਾਂਦਾ। ਉਹ ਆਣ ਕੇ ਕਹਿੰਦਾ ਹੈ ਵੀ ਮਹਾਤਮਾ ਦੱਸੋ ਇਹ ਪਿੰਡ ਦੇ ਲੋਕ ਕਿੱਦਾਂ ਦੇ ਹੈ, ਮੈਂ ਇੱਥੇ ਵਸਣਾ ਚਾਹੁੰਦਾ ਹਾਂ।
ਤੇ ਜੇ ਦੱਸੋ ਵੀ ਪਿੰਡ ਦੇ ਲੋਕ ਚੰਗੇ ਆ ਤੇ ਫਿਰ ਮੈਂ ਇੱਥੇ ਰਹਿਣ ਬਸੇਰਾ ਕਰ ਲਾਂਗਾ, ਤੇ ਜੇ ਚੰਗੇ ਨਹੀਂ ਹੈ ਫਿਰ ਮੈਂ ਰਹਿਣ ਬਸੇਰਾ ਨਹੀਂ ਕਰਾਂਗਾ, ਮੈਂ ਇੱਥੇ ਘਰ ਨਹੀਂ ਬਣਾਵਾਂਗਾ। ਤਾਂ ਮਹਾਤਮਾ ਪੁਰਸ਼ ਕਹਿਣ ਲੱਗਿਆ ਵੀ ਜਿੱਥੋਂ ਤੂੰ ਪਹਿਲਾਂ ਆਇਆ ਉਹ ਕਿੱਦਾਂ ਦੇ ਸੀ? ਤਾਂ ਇਹ ਜਿਹੜਾ ਮੁਸਾਫਰ ਤੁਰਿਆ ਆ ਰਿਹਾ ਸੀ, ਇਹਨੇ ਕਿਹਾ ਵੀ ਉਹ ਤੇ ਬੜੇ ਮਾੜੇ ਲੋਕ ਸਨ, ਉਹ ਤੇ ਉਹਨਾਂ ਤੋਂ ਦੁਖੀ ਹੋ ਕੇ ਤੇ ਮੈਂ ਅੱਗੇ ਨਿਕਲਿਆ। ਮਹਾਤਮਾ ਪੁਰਸ਼ ਕਹਿਣ ਲੱਗੇ ਵੀ ਫਿਰ ਇਹ ਪਿੰਡ ਦੇ ਲੋਕ ਵੀ ਚੰਗੇ ਨਹੀਂ, ਇਸ ਕਰਕੇ ਤੂੰ ਇਸ ਤੋਂ ਹੋਰ ਅੱਗੇ ਚਲਿਆ ਜਾ। ਇੰਨਾ ਚਿਰ ਨੂੰ ਗੱਲਾਂ ਕਰ ਰਹੇ ਸੀ ਤੇ ਇੱਕ ਹੋਰ ਮੁਸਾਫਰ ਆ ਗਿਆ। ਉਹ ਕਹਿਣ ਲੱਗਿਆ ਵੀ ਮਹਾਤਮਾ ਜੀ, ਇਹ ਦੱਸਣਾ ਕਰੋ ਵੀ ਇੱਥੋਂ ਦੇ ਲੋਕ ਕਿਵੇਂ ਦੇ ਐ, ਮੈਂ ਇੱਥੇ ਜਿਹੜਾ ਹੈ ਆਪਣਾ ਘਰ ਬਣਾਉਣਾ ਚਾਹੁੰਦਾ, ਰਹਿਣ ਬਸੇਰਾ ਕਰਨਾ ਚਾਹੁੰਦਾ। ਤਾਂ ਮਹਾਤਮਾ ਨੇ ਪੁੱਛਿਆ ਵੀ ਜਿੱਥੋਂ ਤੂੰ ਆਇਆ ਉਹ ਲੋਕ ਕਿੱਦਾਂ ਦੇ ਸੀ? ਉਹ ਕਹਿੰਦਾ ਜੀ ਉਹ ਤੇ ਬੜੇ ਭਲੇ ਲੋਕ ਸਨ, ਬੜੇ ਚੰਗੇ ਲੋਕ ਸਨ, ਤਾਂ ਮੈਂ ਤਾਂ ਵੈਸੇ ਹੀ ਛੱਡ ਕੇ ਆ ਗਿਆ। ਮਹਾਤਮਾ ਕਹਿਣ ਲੱਗਿਆ ਵੀ ਫਿਰ ਇੱਥੋਂ ਦੇ ਲੋਕ ਵੀ ਬੜੇ ਚੰਗੇ ਲੋਕ ਹੈ, ਬੜੇ ਭਲੇ ਲੋਕ ਹੈ, ਤੂੰ ਇੱਥੇ ਆਪਣਾ ਰਹਿਣ ਬਸੇਰਾ ਕਰ ਸਕਦਾ। ਤਾਂ ਜਿਹੜੇ ਆਲੇ ਦੁਆਲੇ ਸਭਾ ਦੇ ਲੋਕ ਬੈਠੇ ਸਨ, ਉਹਨਾਂ ਨੇ ਸਵਾਲ ਕਰਕੇ ਕਿਹਾ ਕਿ ਮਹਾਂਪੁਰਸ਼ੋ, ਸਤਪੁਰਸ਼ੋ, ਤੁਸੀਂ ਪਹਿਲਾ ਬੰਦਾ ਆਇਆ ਉਹਨੂੰ ਕਿਹਾ ਵੀ ਇੱਥੋਂ ਦੇ ਲੋਕ ਬੜੇ ਮਾੜੇ ਐ, ਆ ਬਾਅਦ ਵਾਲਾ ਆਇਆ ਇਹਨੂੰ ਤੁਸੀਂ ਕਿਹਾ ਇੱਥੋਂ ਦੇ ਲੋਕ ਬੜੇ ਚੰਗੇ ਐ। ਕੋਈ ਇੱਕ ਗੱਲ ਕਰਨੀ ਚਾਹੀਦੀ ਹੈ, ਤੁਸੀਂ ਦੋਵਾਂ ਨੂੰ ਵੱਖਰੀ ਵੱਖਰੀ ਗੱਲ ਕਿਉਂ ਕਹੀ? ਤਾਂ ਉਸ ਸੰਤ ਪੁਰਸ਼ ਨੇ ਕਿਹਾ ਵੀ ਅਸਲ ਵਿੱਚ ਜਿਹੜਾ ਪਹਿਲਾਂ ਆਇਆ ਉਹ ਜਿੱਥੋਂ ਆਇਆ ਉੱਥੇ ਵੀ ਕਲੇਸ਼ ਕਰਦਾ ਆਇਆ ਤੇ ਉਹਨੇ ਉੱਥੋਂ ਵਾਲੇ ਲੋਕਾਂ ਨੂੰ ਕਿਹਾ ਵੀ ਬੜੇ ਮਾੜੇ ਸੀ। ਅਸਲ ਵਿੱਚ ਉਹਦੇ ਵੇਖਣ ਦੀ ਦ੍ਰਿਸ਼ਟੀ ਮਾੜੀ ਹੈ, ਉਹ ਉੱਥੇ ਵੀ ਲੜਦਾ ਆਇਆ ਤੇ ਇੱਥੇ ਆਣ ਕੇ ਵੀ ਉਹਨੂੰ ਸਾਰੇ ਮਾੜੇ ਹੀ ਲੱਗਣੇ ਆ। ਤੇ ਇਹ ਜਿਹੜਾ ਬਾਅਦ ਵਿੱਚ ਆਇਆ, ਇਹ ਉੱਥੇ ਵੀ ਲੋਕ ਜਿਹੜੇ ਸਨ ਉਹਨਾਂ ਨੂੰ ਭਲੇ ਪੁਰਸ਼ ਕਹਿੰਦਾ ਏ, ਤੇ ਇਹਦੇ ਵਾਸਤੇ ਇੱਥੋਂ ਵਾਲੇ ਵੀ ਭਲੇ ਪੁਰਸ਼ ਹੋਣਗੇ ਕਿਉਂਕਿ ਇਹਦੇ ਵੇਖਣ ਦੀ ਦ੍ਰਿਸ਼ਟੀ ਚੰਗੀ ਹੈ। ਇਹ ਦ੍ਰਿਸ਼ਟੀ ਦੀ ਗੱਲ ਹੈ, ਜਿਹੜਾ ਆਪ ਚੰਗਾ ਹੈ ਉਹਨੂੰ ਸਾਰੇ ਚੰਗੇ ਨਜ਼ਰ ਆਉਂਦੇ ਹੈ। ਪਾਵਨ ਗੁਰਬਾਣੀ ਦਾ ਫੈਸਲਾ ਹੈ, ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ। ਜਿਹੜਾ ਆਪ ਸੁਖੀ ਹੈ ਉਹ ਕਹਿੰਦਾ ਵੀ ਸਾਰੇ ਸੰਸਾਰ ਦੇ ਲੋਕ ਹੀ ਸੁਖੀ ਹੈ। ਜਿਹੜਾ ਆਪ ਰੋਗੀ ਹੈ ਉਹ ਸਮਝਦਾ ਵੀ ਸ਼ਾਇਦ ਸਾਰੇ ਦੁਨੀਆ ਦੇ ਲੋਕ ਜਿਹੜੇ ਉਹ ਰੋਗੀ ਹੈ। ਇਸ ਕਰਕੇ ਅਸੀਂ ਆਪ ਚੰਗੇ ਮਨੁੱਖ ਬਣਨ ਦਾ ਯਤਨ ਕਰੀਏ, ਚੰਗੇ ਗੁਣਾਂ ਦੇ ਧਾਰਨੀ ਹੋਈਏ, ਤੇ ਜਿਹੜਾ ਚੰਗੇ ਗੁਣਾਂ ਵਾਲਾ ਹੋਵੇਗਾ ਉਹ ਫਿਰ ਗੁਣ ਹੋਰ ਅੱਗੇ ਦੀ ਅੱਗੇ ਲੋਕਾਂ ਨੂੰ ਵੰਡਦਾ ਹੈ। ਪਾਵਨ ਗੁਰਬਾਣੀ ਦਾ ਵੀ ਬਚਨ ਹੈ, ਗੁਣਵੰਤੀ ਗੁਣ ਵੀਥਰੈ, ਔਗਣਵੰਤੀ ਝੂਰ। ਜਿਹਦੇ ਕੋਲ ਗੁਣ ਹੁੰਦੇ ਐ, ਸ਼ੁਭ ਗੁਣ ਹੁੰਦੇ ਐ, ਚੰਗੀਆਂ ਚੀਜ਼ਾਂ ਹੁੰਦੀਆਂ, ਉਹ ਅੱਗੇ ਲੋਕਾਂ ਨੂੰ ਹੋਰ ਵੰਡਦਾ ਏ। ਤੇ ਜਿਹੜਾ ਖੁਦ ਮਾੜਾ ਹੋਵੇ ਉਹ ਕੀ ਵੰਡੇਗਾ, ਉਹ ਤੇ ਔਗਣ ਲੈ ਕੇ ਬੈਠਾ ਰਹਿੰਦਾ ਏ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਇਹ ਸਾਖੀ ਉੱਜੜ ਜਾਓ ਤੇ ਵਸਦੇ ਰਹੋ ਵਾਲੀ ਸਾਨੂੰ ਸਿੱਖਿਆ ਦਿੰਦੀ ਹੈ ਵੀ ਜੇ ਚੰਗੇ ਗੁਣਾਂ ਵਾਲੇ ਬਣਾਂਗੇ ਤੇ ਆਪਾਂ ਜਿੱਥੇ ਜਾਵਾਂਗੇ ਉੱਥੇ ਚੰਗਾ ਮਾਹੌਲ ਪੈਦਾ ਕਰਾਂਗੇ, ਮਾੜੇ ਬਣਾਂਗੇ ਤੇ ਫਿਰ ਗੁਰੂ ਨਾਨਕ ਸਾਹਿਬ ਕਹਿੰਦੇ ਵਸਦੇ ਰਹੋ, ਤੁਸੀਂ ਇੱਥੋਂ ਜੋਗੇ ਹੋ ਤੇ ਇੱਥੇ ਰਹਿਣਾ ਕਰੋ, ਤੁਸੀਂ ਜਿੱਥੇ ਜਾਓਗੇ ਉੱਥੇ ਮਾੜੇ ਬਣੋਗੇ। ਇਸ ਕਰਕੇ ਚੰਗੇ ਮਨੁੱਖ ਬਣਨ ਲਈ ਗੁਰਬਾਣੀ ਸਾਨੂੰ ਪ੍ਰੇਰਿਤ ਕਰਦੀ ਹੈ ਤੇ ਚੰਗੇ ਮਨੁੱਖ ਹੀ ਬਣਨਾ ਚਾਹੀਦਾ ਹੈ। Waheguru ji ਕਾ Khalsa, Waheguru ji ਕੀ ਫਤਿਹ।